ਸਤਿਗੁਰੂ ਤੋਂ ਬਿਨਾਂ ਜਿਹੜੀ ਉਹ ਪਰਮ ਸ਼ਕਤੀ ਹੈ, ਜਿਹੜਾ ਸਮੁੱਚੇ ਬ੍ਰਹਿਮੰਡ ਨੂੰ ਜਿਹਨੇ ਆਪਣੀ ਮੁੱਠੀ ਦੇ ਵਿੱਚ ਸਮਾ ਰੱਖਿਆ, ਮੁੱਠੀ ਵਿੱਚ ਘੁੱਟ ਰੱਖਿਆ, ਪਾਤਸ਼ਾਹ ਕਹਿੰਦੇ ਸਤਿਗੁਰੂ ਤੋਂ ਬਿਨਾਂ ਉਹਦੀ ਸਮਝ ਨਹੀਂ ਆਉਂਦੀ। ਗੁਰੂ ਕੋਲ ਜਾਇਆਂ ਬਿਨਾਂ ਉਹਦਾ ਬੋਧ ਨਹੀਂ ਜੇ ਹੁੰਦਾ। ਸਤਿਗੁਰ ਬਾਝ ਨਾ ਪਾਇਓ, ਗੁਰੂ ਕੋਲ ਜਾਏ ਤੋਂ ਬਿਨਾਂ ਉਹ ਮਿਲਦਾ ਹੀ ਨਹੀਂ ਆ। ਸਤਿਗੁਰ ਬਾਝ ਨਾ ਪਾਇਓ, ਸਭ ਮੋਹੀ ਮਾਇਆ ਜਾਲ ਜੀਓ। ਤੇ ਸਮੁੱਚੀ ਮਾਨਵਤਾ ਜਿਹੜੀ ਹੈ, ਇਹਨੂੰ ਉਸ ਹੀ ਅਕਾਲ ਪੁਰਖ ਪ੍ਰਮਾਤਮਾ ਨੇ ਮਾਇਆ ਰੂਪੀ ਜਾਲ ਵਿਛਾ ਕੇ ਉਹਦੇ 'ਚ ਪਦਾਰਥਾਂ ਰੂਪੀ ਚੋਗਾ ਪਾ ਦਿੱਤਾ ਤੇ ਮਨੁੱਖ ਉਹਦੇ ਮੋਹ ਦੇ ਵਿੱਚ ਫਸਿਆ ਹੈ। ਇਸੇ ਹੀ ਤਰ੍ਹਾਂ ਹੈ ਜਿਹੜਾ ਸੰਸਾਰ ਦੇ ਵਿੱਚ ਮਾਇਆ ਦਾ ਜਾਲ ਵਿਛਿਆ ਜੋ ਆਪਾਂ ਨੂੰ ਦਿਸ ਨਹੀਂ ਰਿਹਾ, ਤੇ ਇਹਦੇ 'ਚ ਪਦਾਰਥਾਂ ਰੂਪੀ ਚੋਗਾ ਪਿਆ ਹੈ। ਸਮਝ ਆਪਾਂ ਨੂੰ ਸਾਰਿਆਂ ਨੂੰ ਹੈ, ਸਮਝ ਨੂੰ ਤੇ ਹੁਣ ਮੈਂ ਵੀ ਦੱਸੀ ਜਾ ਰਿਹਾ ਨਾ ਵੀ ਭਾਈ ਇਹ ਮਾਇਆ ਦਾ ਜਾਲ ਹੈ, ਤੇ ਮਾਇਆ ਦਾ ਜਾਲ ਬੜੇ ਰੂਪਾਂ ਦੇ ਵਿੱਚ ਹੈ। ਧਨ ਪਦਾਰਥ ਦੇ ਰੂਪ ਦੇ ਵਿੱਚ ਹੈ, ਜ਼ਮੀਨ ਜਾਇਦਾਦ ਦੇ ਰੂਪ ਦੇ ਵਿੱਚ ਹੈ, ਧੀਆਂ ਪੁੱਤਰਾਂ ਦੇ ਰੂਪ ਦੇ ਵਿੱਚ ਹੈ, ਇਸਤਰੀ ਦੇ ਰੂਪ ਦੇ ਵਿੱਚ ਹੈ, ਇਸਤਰੀ ਵਾਸਤੇ ਮਰਦ ਦੇ ਰੂਪ ਦੇ ਵਿੱਚ ਹੈ। ਬਹੁਤ ਰੂਪ ਨੇ ਮਾਇਆ ਦੇ। ਤੇ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਨੇ ਸਮੁੱਚੇ ਬ੍ਰਹਮੰਡ ਵਿੱਚ ਹੀ ਨਾ ਇਹ ਮਾਇਆ ਦਾ ਜਾਲ ਵਿਛਾ ਕੇ ਤੇ ਉੱਪਰ ਪਦਾਰਥਾਂ ਦਾ ਚੋਗਾ ਪਾ ਦਿੱਤਾ, ਤੇ ਬੰਦਾ ਦੌੜਦਾ ਫਿਰ ਪਦਾਰਥ ਵੱਲ ਨੂੰ, ਉਹ ਰਸ ਵੱਲ ਨੂੰ ਭੱਜਦਾ।